ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਣੀ ਸਾਰੀ ਸੰਗਤ ਨੂੰ ਜਾਣੀ ਦੀ ਬੇਨਤੀ ਆ ਹੱਥ ਜੋੜ ਕੇ ਵੀ ਇਹ ਜਿਹੜਾ ਚੰਡੀਗੜ੍ਹ ਦੀਆਂ ਬਰੂਹਾਂ ਤੇ ਮੋਰਚਾ ਲੱਗਿਆ ਹੋਇਆ ਦੋ ਹਜ਼ਾਰ ਤੇਈ ਸੱਤ ਜਨਵਰੀ ਤੋਂ, ਇਹਨੂੰ ਜਾਣੀ ਦੀ ਦੋ ਹਜ਼ਾਰ ਪੱਚੀ ਸੱਤ ਜਨਵਰੀ ਨੂੰ ਦੋ ਸਾਲ ਹੋ ਜਾਣੇ ਆ। ਵੀ ਇਸ ਕਰਕੇ ਸਾਰੇ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਹਰ ਇੱਕ ਪਿੰਡ ਦੇ ਵਿੱਚ ਗੁਰਦੁਆਰੇ ਲੌਸਮੈਂਟ ਕੀਤੀ ਜਾਵੇ ਸੱਤ ਜਨਵਰੀ ਨੂੰ ਇੱਥੇ ਜਾਣੀ ਦੀ ਪਹੁੰਚਣ ਦੀ। ਜਥੇਦਾਰ ਦੇ ਜਿਹੜੇ ਬਾਪੂ ਜੀ ਧਰਮੀ ਨੇ ਵੀ ਜਿਨ੍ਹਾਂ ਦਾ ਨਾਮ ਆ ਗੁਰਚਰਨ ਸਿੰਘ ਜੀ, ਵੀ ਉਹਨਾਂ ਵੱਲੋਂ ਜਾਣੀ ਦੀ ਸੁਨੇਹਾ ਸਾਰੀ ਪ੍ਰਬੰਧਕ ਕਮੇਟੀ ਜਿਹੜੀ ਉੱਥੇ ਮੋਰਚੇ ਦੀ ਆ ਵੀ ਹਰ ਇੱਕ ਘਰ ਦੇ ਵਿੱਚੋਂ ਇੱਕ ਜਾਂ ਦੋ ਜਾਣੀ ਮੈਂਬਰ ਇਸ ਮੋਰਚੇ ਦੇ ਵਿੱਚ ਹਾਜ਼ਰੀ ਜ਼ਰੂਰ ਭਰਨ, ਕਿਉਂਕਿ ਇਹ ਜਿਹੜਾ ਮੋਰਚਾ ਲੱਗਿਆ ਗੁਰੂ ਗ੍ਰੰਥ ਜੀ ਤੇ ਪੰਥ ਦੀ ਸ਼ਾਨ ਦੇ ਬਦਲੇ ਲੱਗਿਆ ਵਾ, ਜਿਹਦੇ ਬਾਰੇ ਕਵੀ ਨੇ ਲਿਖਿਆ, ਕਹਿੰਦਾ ਗਲੋਂ ਗੁਲਾਮੀ ਲਾਹੁਣ ਦੀਆਂ ਜੋ ਗੱਲਾਂ ਕਰਦਾ ਹੈ, ਸ਼ੀਣੀ ਮਾਂ ਦਾ ਜਾਇਆ ਮਰਨੋਂ ਰਤਾ ਨਾ ਡਰਦਾ ਹੈ।
ਪੂਰੇ ਬੋਲਣਾ ਡਰਦਾ
ਕਹਿੰਦਾ ਮੁਸ਼ਕਲ ਨਾ ਬਣ ਜਾਵੇ ਉਹ ਸਾਡੇ ਵੀਰ ਹਵਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ।
ਕੌਮ ਨੂੰ ਮਾਣ ਬੜਾ ਜਗਤਾਰ ਹਵਾਰਾ ਹਵਾਰੇ ਤੇ।
ਇਸ ਕਰਕੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਭਾਈ, ਹਰ ਇੱਕ ਘਰ ਦੇ ਵਿੱਚ ਜਾਣੀ ਦੀ ਇੱਕ ਜੀ ਜਾਂ ਘੱਟੋ ਘੱਟ ਜਾਣੀ ਦੀ ਦੋ ਜੀ ਇੱਥੇ ਮੋਰਚੇ ਤੇ ਪਹੁੰਚਣ ਦੀ ਜਾਣੀ ਦੀ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ, ਬੇਨਤੀ ਕੀਤੀ ਜਾਂਦੀ ਹੈ ਵੀ ਸਾਰੇ ਜਾਣੀ ਦੇ ਪਿੰਡ ਦੇ ਜਿਹੜੇ ਗੁਰੂ ਘਰਾਂ ਦੇ ਵਿੱਚ ਲੌਸਮੈਂਟ ਕੀਤੀ ਜਾਵੇ। ਇਹ ਸੁਨੇਹਾ ਹਰ ਇੱਕ ਕੌਮ ਦੇ ਕੋਲ ਜਾਣੀ ਪਹੁੰਚਣਾ ਚਾਹੀਦਾ। ਜਿੱਦਾਂ ਕਿਸੇ ਕਵੀ ਨੇ ਲਿਖਿਆ, ਕਹਿੰਦਾ ਸੀਨੇ ਵਿੱਚ ਜਿਨ੍ਹਾਂ ਦੇ ਦਰਦ ਵੇ, ਕਦ ਭੁੱਲਦੇ ਆਪਣੇ ਫਰਜ਼ ਵੇ, ਉਹ ਲਾਹ ਦਿੰਦੇ ਸਾਰੇ ਕਰਜ਼ ਵੇ, ਰੱਖਦੇ ਨਹੀਂ ਉਧਾਰ ਵੇ, ਸ਼ੀਬਾਜ ਤੇ ਸੂਰਮੇ ਖਾਂਦੇ ਮਾਰ ਕੇ ਆਪ ਸ਼ਿਕਾਰ ਵੇ। ਕਹਿੰਦਾ ਦਮ ਜਿਨ੍ਹਾਂ ਵਿੱਚ ਹੋਣਗੇ ਉਹ ਬੈਠ ਕਦੇ ਨਹੀਂ ਰੋਣਗੇ, ਹੱਕ ਆਪਣੇ ਆਪ ਉਹ ਆਪਣੇ ਖਾਣਗੇ, ਕੀ ਕਰ ਲੋਗੇ ਮੌਕੇ ਦੀ ਸਰਕਾਰ ਵੇ, ਸ਼ੀਬਾਜ ਤੇ ਸੂਰਮੇ ਖਾਂਦੇ ਮਾਰ ਕੇ ਆਪ ਸ਼ਿਕਾਰ ਵੇ। ਜਿਹੜੇ ਮੁਨਕਰ ਆ ਇਤਿਹਾਸ ਤੋਂ, ਉਹ ਜਿਹੜੇ ਕੋਰੇ ਆ ਅਹਿਸਾਸ ਤੋਂ, ਧ੍ਰਿਗ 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 ਤਰਕਾਰ ਵੇ, ਸ਼ੀਬਾਜ ਤੇ ਸੂਰਮੇ ਖਾਂਦੇ ਮਾਰ ਕੇ ਆਪ ਸ਼ਿਕਾਰ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ।